ਬੱਬੂ ਬਈ ਆ ਦੇਖ, ਜਿਵੇਂ ਪੰਜ ਮਾਡਲ ਆ ਨਾ।
ਅੱਛਾ।
ਟਰੈਕਟਰ ਦਾ ਦੇਖ, ਕੰਡੀਸ਼ਨ ਦੇਖ, ਟਰੈਕਟਰ ਕਿਤੋਂ ਖੁੱਲਿਆ ਕਰਿਆ ਨਹੀਂ ਕੁਛ ਨਹੀਂ।
ਆਹ ਦੇਖੋ ਬਈ, ਆ ਵੀ ਪੂਰੇ ਫੁੱਲ ਸਾਫ ਪਏ ਨੇ।
ਇਹ ਤਾਂ ਹਾਲੇ ਧੋਣ ਧੋਣ ਵਾਲਾ। ਪਤਾ ਕੀ ਗੱਲ ਆ, ਉੱਚਾ ਮਾਡਲ ਤਾਂ ਨਵਾਂ ਲੈਣਾ ਸੌਖਾ, ਉਹ ਤਾਂ ਮਿਲ ਜਾਂਦਾ।
ਹਾਂਜੀ, ਅੱਛਾ ਜੀ।
ਡਾਊਨ ਮਾਡਲ ਨਵਾਂ ਟਰੈਕਟਰ ਲੈਣਾ ਬਹੁਤ ਔਖਾ।
ਹਾਂ, ਇਹ ਤਾਂ ਗੱਲ ਹੈਗੀ ਆ ਬਈ, ਮਤਲਬ ਸਾਰੇ
ਹਾਂ, ਇਧਰ ਟਰੈਕਟਰ ਦਿਖਾ ਚਾਰ ਸਪੇਰੋਂ ਜਮਾ।
ਮਾਰਕੀਟ 'ਚ ਵੀ ਮਤਲਬ ਬਹੁਤ ਘੱਟ ਟਰੈਕਟਰ ਹੁੰਦੇ ਨੇ ਨਾ ਬਈ।
ਹਾਂ ਜੀ, ਰਾਈਨਲ ਬਾਹਰ ਪੰਪ ਵਾਲਾ ਛੇ ਝਰੀਏ ਹੋਇਆ ਹੋਇਆ ਹੈਗਾ।
ਸਕਦੇ ਹੋਗੇ। ਠੀਕ ਹੈ ਜੀ,
ਬਾਕੀ ਕੰਮ ਧੰਦਾ ਤਾਂ ਸਾਰਾ ਫੁੱਲ ਹੋਇਆ ਹੋਇਆ ਬਾਈ।
ਠੀਕ ਹੈ ਜੀ। ਮਹਿੰਦਰਾ ਪੰਜ ਸੌ ਪਚੱਤਰ ਲੈ ਮਿੱਤਰੋ, ਕੋਕਾ ਪੀਸ ਟਰੈਕਟਰ ਹੈਗਾ, ਕੰਡੀਸ਼ਨ ਚੈੱਕ ਕਰੋ ਬਈ, ਵੱਡੇ ਹਾਂਡੀ ਦੇ ਵਿੱਚ ਆ ਗਿਆ ਬਾਈ ਜੀ। ਇਹ ਚੌਦਾਂ ਦੇ ਟਾਇਰ ਮਿੱਤਰੋ ਜਮਾ ਜਮਾ ਐਨ ਨਵੇਂ ਪਏ ਨੇਗੇ।
ਜਮਾ ਨਵੇਂ ਆ ਬਈ ਟਾਇਰ ਤਾਂ ਇਹਦੇ ਪਿਛਲੇ ਬਿਲਕੁਲ ਨਵੇਂ ਟਾਇਰ ਆ।
ਠੀਕ ਹੈ ਜੀ, ਮਤਲਬ ਹਜੇ ਚਲਾਈ ਨਹੀਂ ਹੈਗਾ ਨਾ ਬਈ।
ਆਪਾਂ ਬਿੱਲ ਵੀ ਕਟਾ ਦਿਆਂਗੇ ਟਾਇਰ।
ਲੈ ਮਿੱਤਰੋ, ਅੱਜ ਉਸ ਪਿੰਡ ਖੜੇ ਆਂਗੇ ਬਾਈ ਜੀ ਜਿਹਦੇ ਵਿੱਚ ਨਾ ਗੁਲਾਬ ਸਿੱਧੂ ਬਾਈ ਨੇ ਗਾਣੇ ਦੇ ਵਿੱਚ ਜ਼ਿਕਰ ਕਰਿਆ ਸੀਗਾ। ਇੱਥੋਂ ਦੇ ਬਾਈ ਜੀ ਪੂਰੀਆਂ ਫੁੱਲ ਮਸ਼ਹੂਰ ਘੋੜੀਆਂ ਮਸ਼ਹੂਰ ਹੋਈਆਂ ਨੇ। ਬਾਈ ਜਗਜੀਤ ਕੋਲੇ ਖੜੇ ਆਂਗੇ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੈ?
ਠੀਕ ਆ ਬਾਈ ਜਗਜੀਤ?
ਬਹੁਤ ਵਧੀਆ ਵੀਰੇ, ਤੁਸੀਂ ਦੱਸੋ ਠੀਕ ਠਾਕ ਆ?
ਠੀਕ ਆ ਬਾਈ ਜੀ। ਕਿੰਨੇ ਟਰੈਕਟਰ ਨੇ ਬਾਈ ਜੀ ਅੱਜ ਆਪਣੇ ਕੋਲੇ?
ਟਰੈਕਟਰ ਤਾਂ ਵੀਰੇ ਹੈਗੇ ਕਾਫੀ, ਪੰਜ ਛੇ ਦਿਖਾਵਾਂਗੇ ਅੱਜ ਆਪਾਂ ਵੀਡੀਓ 'ਚ, ਛੇ ਸੱਤ ਟਰੈਕਟਰ ਦਿਖਾਵਾਂਗੇ।
ਠੀਕ ਹੈ ਜੀ, ਪੰਜ ਛੇ ਦਿਖਾਵਾਂਗੇ।
ਹਾਂ ਜੀ ਹਾਂ।
ਠੀਕ ਆ ਬਾਈ ਜੀ, ਲੋਕੇਸ਼ਨ ਦੱਸ ਦੀ ਬਾਈ ਜੀ ਆਪਾਂ।
ਆਪਣਾ ਪਿੰਡ ਮੱਜੂਕੇ ਜੀ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ, ਠੀਕ ਆ ਬਾਈ ਜੀ।
ਹਾਂ ਹਾਂ, ਇੱਧਰ ਮੇਨ ਰੋਡ ਤੇ ਆਪਣਾ ਜਿਹੜਾ ਹੈਗਾ ਮੋਗੇ ਤੋਂ ਰੋਡ ਆਉਂਦਾ ਰਾਮਗੜ੍ਹ ਤੋਂ, ਉਹਦੇ ਉੱਪਰ ਹੀ ਹੈ ਵੀਰੇ।
ਕਾਪੀ ਕਾਗਜ਼? ਠੀਕ ਹੈ ਜੀ, ਬਾਰ ਬਾਰ।
ਬਾਰ-ਬਾਰ ਇੱਧਰ ਭਦੌੜ ਰਹਿ ਗਿਆ, ਨਾਲ ਹੀ ਭਦੌੜ ਰਹਿ ਗਿਆ ਇਹਦੇ।
ਠੀਕ ਆ ਬਾਈ ਜੀ, ਵੀ ਮਤਲਬ ਜਿੱਥੇ ਕਹੀਏ ਘੋੜੀ ਵਾਲਾ ਬੁੱਤ ਲੱਗਿਆ ਉਹ ਤੋਂ ਸਾਹਮਣੇ।
ਹਾਂ ਜੀ ਹਾਂ, ਉੱਥੋਂ ਸਾਹਮਣੇ ਆ, ਬਾਰ-ਬਾਰ ਫਿਰਨੀ ਆਉਂਦੀ ਆ। ਇੱਧਰ ਭਦੌੜ ਵਾਲਾ ਬੱਸ ਸਟੈਂਡ ਆ ਜਮਾਂ ਕੋਲੇ ਆ ਭਦੌੜ ਤੋਂ, ਇੱਧਰੋਂ ਚਾਰ ਪੰਜ ਕਿਲੋਮੀਟਰ ਆ ਭਦੌੜ ਤੋਂ।
ਠੀਕ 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 ਹੈ। ਕਾਪੀ ਕਾਗਜ਼ਾਂ ਦੇ ਓਕੇ ਰਹਿਣਗੇ ਬਾਈ?
ਹਾਂ ਹਾਂ ਵੀਰੇ, ਜਮਾਂ ਓਕੇ ਸਾਰੇ ਟਰੈਕਟਰ ਗਾਰੰਟੀ ਬਾਈ, ਜਿਹੜੇ ਟਰੈਕਟਰ ਮੰਨ ਕੇ ਚੱਲੋ ਪਾਸਿੰਗ ਚ ਆਉਂਦੇ ਆ, ਨਾ ਹੋਣ ਤੱਕ ਵੀ ਆਪਣੀ ਜ਼ਿੰਮੇਵਾਰੀ ਹੈਗੀ।
ਠੀਕ ਹੈ, ਬਾਕੀ ਗਾਰੰਟੀ ਹੈ ਨਾ ਬਾਈ ਪੁਰਾਣੇ? ਠੀਕ ਹੈ, ਬਾਕੀ ਬਈ ਰਸੀਦ ਸਾਂਭ ਕੇ ਰੱਖਿਓ, ਬਾਈ ਕਹਿੰਦਾ ਫੁੱਲ ਗਾਰੰਟੀ ਹੈਗੀ। ਪਹਿਲਾਂ ਗੱਲਬਾਤ ਕਰਦੇ ਆਪਾਂ ਪ੍ਰੀਤ ਬਾਰੇ ਸੱਠ ਉਣੰਜਾ। ਦੱਸੋ ਬਾਈ ਜੀ, ਇਹ ਕਿੰਨੇ ਮਾਡਲ ਆ?
ਇਹ ਬਾਈ ਦੋ ਹਜ਼ਾਰ ਇੱਕੀ ਮਾਡਲ ਆ ਜੀ।
ਠੀਕ ਹੈ ਜੀ,
ਹਾਂ, ਟਰੈਕਟਰ ਮਾਰ ਦੋ ਝਾਤ, ਜਮਾਂ ਨਵਾਂ ਗਾ, ਟਾਇਰ ਟੂਰ ਨਾਲ ਦੇ ਆ ਇਹਦੇ।
ਠੀਕ ਹੈ। ਲੈ ਮਿੱਤਰੋ ਜਮਨ ਓਕੇ ਜੀ, ਕੰਡੀਸ਼ਨ ਬਈ ਪੂਰੀ ਫੁੱਲ ਚੰਗੀ ਪਈ ਆ।
ਹਾਂ, ਸਾਢੇ ਕੁ ਬਾਰਾਂ ਸੌ ਘੰਟਾ ਚੱਲਿਆ ਵਾ
ਦੇਖੋ ਬਈ ਵਿੱਚੋਂ ਰੰਗ ਰੁੰਗ ਪੂਰੇ ਲਿਸਕਾ ਮਾਰਦਾ।
ਜਮਾਂ ਬਈ, ਹਲੇ ਕੁਛ ਨਹੀਂ ਖੁੱਲਿਆ ਹੋਇਆ ਇਹਦਾ ਜੀ।
ਠੀਕ ਹੈ ਜੀ।
ਹਾਂ, ਕੋਈ ਕਿਤੋਂ ਟੱਚਿੰਗ ਨਹੀਂ ਹੈਗੀ, ਕੁਛ ਨਹੀਂ ਹੈਗਾ।
ਲੈ ਮਿੱਤਰੋ ਚੰਗਾ ਟਰੈਕਟਰ ਆ ਫੁੱਲ। ਠੀਕ ਹੈ ਜੀ,
ਸਾਢੇ ਕੁ ਬਾਰਾਂ ਸੌ ਘੰਟਾ ਚੱਲਿਆ ਹੋਇਆ ਟਰੈਕਟਰ, ਟਾਇਰ ਟੂਰ ਸਾਰੇ ਨਾਲ ਦੇ ਹੈਗੇ, ਬਿਲਕੁਲ ਨਵਾਂ ਟਰੈਕਟਰ ਆ ਬਈ।
ਠੀਕ ਹੈ ਜੀ, ਠੀਕ ਹੈ, ਓਕੇ ਜੀ। ਲੈ ਮਿੱਤਰੋ ਦੇਖ ਸਕਦੇ ਹੋ।
ਦੋ ਹਜ਼ਾਰ ਇੱਕੀ ਮਾਡਲ ਆ, ਨਗਦ ਕੈਸ਼ ਦਾ ਇਹ।
ਠੀਕ ਹੈ ਜੀ, ਟੂ ਸਪੀਡ ਹੈ ਨਾ ਬਾਈ?
ਹਾਂ ਜੀ ਹਾਂ, ਹੈ ਟੂ ਹੈਗਾ।
ਟੂ ਸਪੀਡ ਆ ਮਿੱਤਰੋ, ਸੋਲਾਂ ਦੇ ਟਾਇਰਾਂ 'ਚ, ਡਬਲ ਡਿਸਟ੍ਰੀਬਿਊਟ, ਬਾਕੀ ਸਾਰਾ ਟੌਪ ਵਾਲਾ ਕੱਲਾ ਕੱਲਾ ਸਪੀਡ ਟੂ ਹੈ ਨਾ ਬਾਈ?
ਹਾਂ ਹਾਂ ਬਈ, ਟੌਪ ਵਾਲਾ, ਟੌਪ ਵਾਲਾ। ਹਾਂ, ਸਪੀਡ ਟੂ ਆ।
ਠੀਕ, ਓਕੇ ਜੀ। ਲੈ ਮਿੱਤਰੋ ਦੇਖ ਸਕਦੇ ਹੋਗੇ। ਤੇ ਰੇਟ ਦੀ ਗੱਲਬਾਤ ਕਰੀਏ ਬਾਈ ਜੀ ਇਹਦੇ।
ਰੇਟ ਬਈ ਇਹਦਾ ਚਾਰ ਲੱਖ ਤੇ ਪੰਤਾਲੀ ਹਜ਼ਾਰ ਆ ਜੀ।
ਠੀਕ ਹੈ ਜੀ, ਮੌਕੇ ਤੇ ਬਾਈ।
ਹਾਂ ਜੀ ਹਾਂ, ਇਹ ਸਵਾ ਚਾਰ ਲੱਖ ਦੇ ਦੇਂਗੇ ਬਈ।
ਠੀਕ ਹੈ ਜੀ। ਲੈ ਮਿੱਤਰੋ ਸਵਾ ਚਾਰ ਲੱਖ ਰੁਪਏ ਦਾ ਇਹ ਬਣ ਜੂ। ਕੰਡੀਸ਼ਨ ਚੈੱਕ ਕਰ ਲਓ ਬਾਈ ਫੁੱਲ।
ਇਹ ਤੇ ਆਪਾਂ ਬਈ ਲੋਨ ਵੀ ਕਰਾ ਦਿਆਂਗੇ ਜੇ ਕੋਈ ਹੈ ਨਾ, ਲੋਨ ਦੀ ਫੈਸਿਲਿਟੀ ਵੀ ਹੈਗੀ ਆ।
ਠੀਕ ਹੈ ਜੀ, ਵੀ ਮਤਲਬ ਹੁਣ ਲੋਨ ਇਹਦੇ ਵਧੀਆ ਹੋਣ ਲੱਗ ਗਿਆ ਨਾ ਬਾਈ,
ਹਾਂ ਜੀ ਹਾਂ ਹਾਂ ਜੀ ਹਾਂ, ਪ੍ਰੀਤ ਤੇ ਹੁਣ ਹੁਣ ਪਹਿਲਾਂ ਨਹੀਂ ਸੁਣਦਾ, ਹੁਣ ਹੋ ਜਾਂਦਾ ਪ੍ਰੀਤ।
ਪਹਿਲਾਂ ਨਹੀਂ ਹੁੰਦਾ ਸੀ ਬਾਈ, ਹੁਣ ਵਧੀਆ ਲੋਨ ਹੋਣ ਲੱਗ ਗਿਆ। ਠੀਕ ਹੈ ਬਾਈ ਜੀ।
ਹਾਂ ਜੀ ਹਾਂ ਹਾਂ
ਤੇ ਬਾਕੀ ਬਾਈ ਤੁਹਾਡੇ ਸਿਵਲ ਤੇ ਡਿਪੈਂਡ ਹੈ ਨਾ ਬਾਈ।
ਹਾਂ ਹਾਂ ਬਈ, ਉਹ ਸਿਬਲ ਤੇ।
ਤੇ ਅਗਲਾ ਆ ਗਿਆ ਬਾਈ ਜੀ ਮਹਿੰਦਰਾ ਪੰਜ ਸੌ ਪਚੱਤਰ। ਲੈ ਮਿੱਤਰੋ ਕੋਕਾ ਪੀਸ ਟਰੈਕਟਰ ਹੈਗਾ, ਕੰਡੀਸ਼ਨ ਚੈੱਕ ਕਰੋ ਬਾਈ, ਵੱਡੇ ਹਾਂਡੀ ਦੇ ਵਿੱਚ ਆ ਗਿਆ ਬਾਈ ਜੀ। ਤੇ ਟਾਇਰ ਰਹਿਣਗੇ ਬਾਈ ਜੀ ਇਹਨੂੰ?
ਟਾਇਰ ਬਈ ਇਹਦੇ ਅਗਲੇ ਸੱਤਰ ਪੈਸੇ ਆ, ਮਗਰਲੇ ਸੱਠ ਪੈਂਹਠ ਮੰਨ ਲਓ।
ਠੀਕ ਆ, ਮਗਰ ਫਰੰਟ ਦਾ ਵੀ ਨਵੇਂ ਵਾਂਗੂ ਲੱਗਦੇ ਨੇ ਨਾ ਬਈ ਤਕਰੀਬਨ।
ਹਾਂ ਜੀ, ਹਾਂ।
ਠੀਕ ਆ, ਬਾਕੀ ਦੇਖ ਸਕਦੇ ਬਈ ਘੋੜਾ ਬੰਪਰ ਲੱਗਾ, ਕੰਡੀਸ਼ਨ ਦਾ ਵੀ ਟਰੈਕਟਰ ਚੰਗਾ ਗਾ, ਇੰਜਨ ਗੇਅਰ ਦਾ ਵੀ ਚੰਗਾ ਬਈ।
ਪੂਰਾ ਵਧੀਆ ਬਈ, ਪੂਰਾ ਵਧੀਆ, ਸਾਰਾ ਰੀਜਨਲ ਟਰੈਕਟਰ ਆ, ਚੰਗਾ ਨਵਾਂ ਟਰੈਕਟਰ ਆ।
ਠੀਕ ਆ ਬਾਈ। ਠੀਕ ਆ ਜੀ। ਠੀਕ ਹੈ ਜੀ, ਸਰਪੰਚ ਮਾਡਲ ਆ ਗਿਆ ਨਾ ਬਈ।
ਸਰਪੰਚ ਆ ਬਈ, ਇਹ ਟੌਪ ਵਾਲਾ ਮਾਡਲ ਆ।
ਠੀਕ ਹੈ ਜੀ।
ਰਿਵਰਸ ਪੀਟੀਓ, ਤੇਲ ਬ੍ਰੇਕਾਂ, ਪਾਵਰ ਸਟੀਅਰਿੰਗ ਵਾਲਾ, ਡਬਲ ਕਲੱਚ, ਐਮ ਕੇ ਐਮ ਹਾਂਡੀ ਵਾਲਾ ਹੈ।
ਓਕੇ, ਠੀਕ ਹੈ ਜੀ, ਐਮ ਕੇ ਹੈਂਡੀ ਵਾਲਾ ਹੈਗਾ ਬਾਈ ਜੀ, ਦੇਖ ਸਕਦੇ ਹੋ ਕਿ ਨੰਬਰ ਇਹਦਾ ਵੀ ਪੰਜਾਬ ਬਾਈ।
ਹਾਂ ਜੀ ਹਾਂ, ਨੰਬਰ ਸਾਰੇ ਤਕਰੀਬਨ ਪੰਜਾਬ ਹੀ ਆਪਣੇ ਕੋਲੇ।
ਠੀਕ ਹੈ ਜੀ, ਇਹਦਾ ਰੇਟ ਰਹੂ ਬਾਈ ਜੀ?
ਇਹਦਾ ਤਿੰਨ ਲੱਖ ਪਚਾਨਵੇਂ ਹਜ਼ਾਰ ਬਈ।
ਠੀਕ ਹੈ ਜੀ, ਮਾਡਲ ਹੈਗਾ ਬਾਈ ਜੀ ਇਹ?
ਦੋ ਹਜ਼ਾਰ ਚੌਦਾਂ ਜੀ।
ਠੀਕ ਹੈ ਜੀ, ਲੱਗਦਾ ਨਹੀਂ ਨਾ ਬਈ ਦੋ ਹਜ਼ਾਰ ਚੌਦਾਂ ਨਾ ਬਈ ਕੰਡੀ।
ਹਾਂ ਬਾਈ, ਸਾਂਭਿਆ ਹੋਇਆ ਬਹੁਤ ਆ ਕਿਸੇ ਟਰੈਕਟਰ, ਬਹੁਤ ਜ਼ਿਆਦਾ ਸ਼ੌਕੀਨ ਪਿਆ ਹੈਗਾ, ਬਹੁਤ ਜ਼ਿਆਦਾ ਸਾਫ ਆ ਬਾਈ।
ਠੀਕ ਹੈ, ਸਾਫ ਆ ਵੀ ਫੁੱਲ ਕਹਿ ਲਈਏ।
ਇਹਦਾ ਸਿਰਫ ਜਿਹੜੀ ਆਪਾਂ ਟੱਚਿੰਗ ਵੀ ਦੱਸ ਕੇ ਦੇਵਾਂਗੇ ਬਾਈ, ਇਹਦਾ ਨਾ ਸਿਰਫ ਇੱਕ ਆਹ ਮਾੜਾ ਜਿਹਾ ਹਿੱਸੇ ਤੇ ਹੈਗਾ ਤੇ ਜਾਂ ਇਹਦੇ ਉੱਪਰ ਆ ਆਹ ਚੀਜ਼ ਤੇ ਬਸ।
ਠੀਕ, ਓਕੇ ਜੀ। ਠੀਕ ਹੈ ਜੀ।
ਹੋਰ ਹਾਂ, ਹੋਰ ਸਾਰਾ ਰੀਜਨਲ ਟਰੈਕਟਰ, ਉਹ ਆਪਾਂ ਦੱਸ ਕੇ ਦੇਵਾਂਗੇ।
ਠੀਕ ਹੈ, ਛੱਤਾਂ ਤੇ ਇਕੱਲੇ ਦੇ ਨਾ ਬਈ। ਓਕੇ ਬਾਈ ਜੀ, ਠੀਕ ਹੈ, ਮਤਲਬ ਗਾਰੰਟੀ ਆ ਫੁੱਲ ਕਹਿ ਲਈਏ ਨਾ ਵੀ ਜਿੰਨਾ ਹੈਗਾ ਟਰੈਕਟਰ।
ਹੋਰ ਹਾਂ, ਕੋਈ ਕੋਈ ਬਾਡੀ ਨਹੀਂ ਹੈਗੀ, ਕੋਈ ਸ਼ੋਅ ਨਹੀਂ ਬਾਈ, ਕੋਈ ਰਿਮ ਨਹੀਂ, ਹੋਰ ਕੁਛ ਨਹੀਂ ਪੇਂਟ ਹੈਗਾ।
ਓਕੇ ਜੀ, ਠੀਕ ਆ ਜੀ। ਵੀ ਬਾਕੀ ਤੁਸੀਂ ਚਾਲ ਚਲਾਵਾ ਬਾਈ ਕਹਿੰਦਾ ਚੰਗਾ, ਇੱਕ ਵਾਰੀ ਆ ਕੇ ਚੈੱਕ ਕਰਕੇ ਲੈ ਕੇ ਜਾਓਗੇ ਬਾਈ ਜੀ। ਤੇ ਅਗਲਾ ਆ ਗਿਆ ਮਿੱਤਰੋ ਸੋਨਾਲੀਕਾ। ਤੇ ਪਹਿਲਾਂ ਬਾਈ ਸੋਨਾ ਬਹੁਤ ਮਹਿੰਗਾ ਹੁੰਦਾ ਸੀਗਾ ਤੇ ਨਾਲ ਲੀਕਾ ਲਾਦਾ, ਇਹ ਬਣ ਗਿਆ ਸੋਨਾਲੀਕਾ ਹਨਾ ਬਾਈ। ਮਤਲਬ ਕਹਿ ਲਈਏ ਜੇ ਤੁਸੀਂ ਸੋਨਾ ਖਰੀਦਣਾ ਚਾਹੁੰਦੇ ਹੋਗੇ, ਠੀਕ ਆ, ਪਰ ਸੋਨਾਲੀਕਾ ਖਰੀਦ ਲਿਓ ਨਾ ਬਾਈ, ਇਦੋਂ ਵਧੀਆ ਨਾਲੇ ਕੰਮ ਦਊਗਾ, ਨਾਲੇ ਤੁਹਾਡੇ ਬਾਈ ਪੈਸੇ ਬਟਾਊਗਾ।
ਹਾਂ ਜੀ ਹਾਂ, ਸਹੀ ਗੱਲ ਆ ਬਾਈ, ਸਹੀ ਗੱਲ ਆ। ਪੈਸੇ ਪਾਊਗਾ।
ਤੇ ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰੋ ਬਈ ਟਰੈਕਟਰ ਦੀ, ਫੁੱਲ ਚੰਗਾ ਗਾ ਬਾਈ, ਖੁੱਲੇ ਪਲੇਟਫਾਰਮ 'ਚ ਵਾ ਤੇ ਚੌਦਾਂ ਦੇ ਟਾਇਰ ਮਿੱਤਰੋ ਜਮਾਂ ਜਮਾਂ ਐਨ ਨਵੇਂ ਪਏ ਨੇਗੇ।
ਜਮਾ ਨਵੇਂ ਆ ਬਾਈ ਟਾਇਰ ਤਾਂ ਇਹਦੇ ਪਿਛਲੇ ਬਿਲਕੁਲ ਨਵੇਂ ਟਾਇਰ ਆ, ਆਪਾਂ ਬਿੱਲ ਵੀ ਕਟਾ ਦਿਆਂਗੇ ਟਾਇਰਾਂ ਤੋਂ।
ਠੀਕ ਹੈ ਜੀ, ਮਤਲਬ ਹਜੇ ਚਲਾਈ ਨਹੀਂ ਹੈਗਾ ਨਾ ਬਾਈ। ਠੀਕ ਹੈ ਜੀ, ਲਓ ਮਿੱਤਰੋ ਬਿੱਲ ਵੀ ਬਾਈ ਕਹਿੰਦਾ ਦੇ ਦਾਂਗੇ।
ਚੱਕਰ
ਤੇ ਫਰੰਟ ਟਾਇਰ ਰਹਿਣਗੇ ਬਾਈ ਇਹਦੇ?
ਫਰੰਟ ਵੀ ਅੱਸੀ ਤੋਂ ਪਚਾਸੀ ਪੈਸੇ ਹੈਗੇ ਆ ਬਾਈ, ਤਾਂ ਮਗਰਲੇ ਟਾਇਰ ਜਮਾ ਨਵੇਂ।
ਓਕੇ ਜੀ, ਠੀਕ ਹੈ ਜੀ। ਲੈ ਮਿੱਤਰੋ ਦੇਖ ਸਕਦੇ ਬਾਕੀ ਕੰਡੀਸ਼ਨ ਤੁਸੀਂ, ਬਾਡੀ ਲਾਈਨ ਦਾ ਵੀ ਚੰਗਾ ਪਿਆ ਹੈਗਾ, ਸਾਫੀ ਕਟਾਈ।
ਇਹ ਤਾਂ ਬੱਬੂ ਬਾਈ ਆਹ ਦੇਖ, ਜਿਵੇਂ ਪੰਜ ਮਾਡਲ ਆ ਨਾ ਟਰੈਕਟਰ ਦਾ, ਦੇਖ ਕੰਡੀਸ਼ਨ ਦੇਖ, ਟਰੈਕਟਰ ਕਿਤੋਂ ਖੁੱਲਿਆ ਕਰਿਆ ਨਹੀਂ ਕੁਛ ਨਹੀਂ।
ਅੱਛਾ, ਆਹ ਦੇਖੋ ਬਈ, ਆਹ ਵੀ ਪੂਰੇ ਫੁੱਲ ਸਾਫ ਪਏ ਨੇ।
ਇਹ ਤਾਂ ਹਾਲੇ ਧੋਣ ਧੋਣ ਵਾਲਾ, ਕਿਸੇ ਪਾਸਿਓਂ ਕੋਈ ਕਮੀ ਹੈ ਹੀ ਨਹੀਂ ਟਰੈਕਟਰ ਨੂੰ।
ਠੀਕ ਆ, ਠੀਕ ਆ, ਫੁੱਲ ਚੰਗਾ ਗਾ ਕਹਿ ਲਈਏ।
ਪੂਰਾ ਫੁੱਲ ਬਾਈ, ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਹੋਊ, ਚਾਹੇ ਕੋਈ ਘੰਟਾ ਬਾਹ ਕੇ ਲੈ ਜੇ, ਕੋਈ ਚੱਕਰ ਨਹੀਂ।
ਠੀਕ ਆ ਜੀ, ਠੀਕ ਆ। ਲੈ ਮਿੱਤਰੋ ਦੇਖ ਸਕਦੇ ਹੋ ਕਿ ਵੀ ਮਤਲਬ ਕਹਿ ਲਈਏ ਤੁਹਾਨੂੰ ਸੋਟ ਅਰੇ।
ਕੋਈ ਨਹੀਂ। ਸ਼ੋ ਸ਼ੋ ਬਾਡੀ ਦੀ ਐਂ ਦਿਖਾ ਦਿਓ, ਜਿਵੇਂ ਚੌਦਾਂ ਪੰਦਰਾਂ ਮਾਡਲ ਟਰੈਕਟਰ ਹੁੰਦਾ ਨਾ, ਮਗਰਿਆੜ ਮਗਰੂੜ ਉਵੇਂ ਦੇ ਉਵੇਂ ਪਏ ਆ।
ਠੀਕ ਆ ਬਾਈ।
ਰਿਮ ਹੋ ਗਏ ਸਾਰੇ, ਸਿਰਫ ਇਹਦੇ ਇਕੱਲੇ ਮੂਹਰਲੇ ਰਿਮ ਪੇਂਟ ਆ।
ਲੈ ਮਿੱਤਰੋ ਬਾਕੀ ਐ ਲੱਗਦਾ ਨਾ ਬਈ ਜਿਵੇਂ ਸੋਹ ਲਾ ਕੇ ਚਲਾਇਆ ਹੁੰਦਾ ਨਾ ਟਰੈਕਟਰ, ਇੰਨਾ ਚੱਕ ਬਾਡੀ ਇੰਨੇ ਰੰਗ ਹੈਗਾ।
ਨਹੀਂ ਬਈ, ਸ਼ੋ ਲਾ ਕੇ ਵੀ ਨਹੀਂ, ਬਾਡੀ ਦਾ ਰੰਗ ਵੀ ਉਵੇਂ ਪਿਆ ਗਾ। ਹਾਂ ਹਾਂ, ਮਗਰਿਆੜਾਂ ਤੇ ਵੀ ਉਨੇ ਪਿਆ, ਸ਼ੋਅ ਤਾਂ ਆਪਾਂ ਮੰਨ ਲੈਨੇ ਉਹਨੇ ਵੀ ਲਾ ਲਈ ਹੋਊਗੀ।
ਠੀਕ ਆ ਬਾਈ ਜੀ,
ਆਹ ਚੀਜ਼ ਆ, ਟੈਂਕੀ ਦਿਖਾ ਦੇ ਬਈ ਜਮਾ।
ਓਕੇ ਜੀ। ਹਾਂ, ਤਾਈਓ ਮੈਂ ਕਹਿ ਰਿਹਾ ਬਈ ਟਰੈਕਟਰ ਐ ਲੱਗਦਾ ਜਿਵੇਂ ਸੋਹ ਲਾ ਕੇ ਚਲਾਉਂਦਾ, ਪਰ ਬਾਈ ਕਹਿੰਦਾ ਲਾ ਕੇ ਨੀ ਚਲਾਇਆ। ਬਾਕੀ ਪੂਰਾ ਫੁੱਲ ਚੰਗਾ, ਰਿੰਮਾ ਰੁੰਮਾ ਦਾ ਵੀ ਤੁਸੀਂ ਦੇਖ ਸਕਦੇ, ਪੂਰਾ ਫੁੱਲ ਚੰਗਾ ਗਾ ਬਾਈ। ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋਗੇ, ਚੰਗਾ ਟਰੈਕਟਰ ਪਿਆ ਹੈਗਾ। ਤੇ ਇਹ ਮਾਡਲ ਹੈਗਾ ਬਾਈ ਪੰਜ ਆ ਨਾ ਬਾਈ?
ਇਹ ਦੋ ਹਜ਼ਾਰ ਪੰਜ ਹੈ ਜੀ।
ਠੀਕ ਆ ਜੀ, ਤੇ ਇਹਦਾ ਪ੍ਰਾਈਸ ਬਾਈ?
ਇਹਦੀ ਡਿਮਾਂਡ ਹੈਗੀ ਆ ਬਈ ਦੋ ਲੱਖ ਪਝੱਤਰ ਹਜ਼ਾਰ ਰੁਪਈਆ।
ਓਕੇ ਜੀ,
ਹਾਂ ਜੀ ਹਾਂ, ਬਾਕੀ ਕੋਈ ਨਹੀਂ, ਮਾਣ ਤਾਣ ਸਾਰਿਆਂ ਚ ਮੌਕੇ ਤੇ ਆਪਾਂ ਕਰੀ ਦੇਣਾ।
ਠੀਕ ਆ ਜੀ। ਬੰਪਰ ਵੀ ਬਾਈ ਵਧੀਆ ਲੱਗਿਆ ਹੋਇਆ ਨਾ ਬਾਈ?
ਬਹੁਤ ਵਧੀਆ ਬਈ, ਇਹ ਦੋ ਲੱਖ ਸੱਠ ਹਜ਼ਾਰ ਦਾ ਰੇਟ ਦੇ ਦੇਂਗੇ ਬਈ।
ਠੀਕ ਆ ਬਾਈ, ਠੀਕ ਆ ਜੀ।
ਤੇ ਅਗਲਾ ਬਾਈ ਜੀ ਆ ਗਿਆ ਪੀ ਬੀ ਤੇਰਾਂ ਸੰਗਰੂਰ ਨੰਬਰ ਦਾ ਸੱਤ ਸੌ ਪੈਂਤੀ।
ਇਹ ਵੀ ਬਾਈ ਜਮਾ ਕੋਕਾ ਪੀਸ ਹੀ ਆ, ਇਹਦੇ ਨਹੀਂ ਮਾਰ।
ਠੀਕ ਹੈ। ਲੈ ਮਿੱਤਰੋ, ਪੂਰਾ ਖੋਲੋ ਕੋਕਾ ਪੀਸ ਟਰੈਕਟਰ ਹੈਗਾ। ਬਾਕੀ ਚੈੱਕ ਵੀ ਕਰ ਸਕਦੇ ਹੋਗੇ, ਕੰਡੀਸ਼ਨ ਦਾ ਵੀ ਚੰਗਾ ਪਿਆ ਹੈਗਾ। ਇਹ ਮਾਡਲ ਬਈ?
ਇਹ ਮਾਡਲ ਬਾਈ ਉੱਨੀ ਸੌ ਅਠਾਨਵੇਂ ਆ।
ਠੀਕ ਆ।
ਹਾਂ ਜੀ ਹਾਂ, ਮਗਰਿਆੜ ਮਗਰੂੜ ਚੈੱਕ ਕਰਾ ਇਹਦੇ।
ਠੀਕ ਹੈ ਜੀ।
ਇਹ ਐਂ ਆ ਬੱਬੂ ਬਾਈ, ਹਾਂ ਸ਼ੀਸ਼ਾ ਇਹ ਐ ਆ ਵੀਰੇ, ਪਤਾ ਕੀ ਗੱਲ ਆ, ਉੱਚਾ ਮਾਡਲ ਤਾਂ ਨਵਾਂ ਲੈਣਾ ਸੌਖਾ, ਉਹ ਤਾਂ ਮਿਲ ਜਾਂਦਾ, ਡਾਊਨ ਮਾਡਲ ਨਵਾਂ ਟਰੈਕਟਰ ਲੈਣਾ ਬਹੁਤ ਔਖਾ।
ਮਤਲਬ ਕਹਿ ਲਿਆ ਨਾ ਜਿਵੇਂ ਸ਼ੀਸ਼ਿਆਂ ਵਰਗੇ ਮਗਰਾਟ ਵਾਲਾ ਕੰਮ ਆ ਨਾ ਬਈ। ਹਾਂਜੀ। ਅੱਛਾ ਜੀ। ਹਾਂ, ਇਹ ਤਾਂ ਗੱਲ ਹੈਗੀ ਆ ਬਈ।
ਹਾਂ, ਇਧਰ ਟਰੈਕਟਰ ਦਿਖਾ ਚਾਰ ਸਪੇਰੋਂ ਜਮਾ।
ਮਤਲਬ ਸਾਰੇ ਮਾਰਕੀਟ 'ਚ ਵੀ ਮਤਲਬ ਬਹੁਤ ਘੱਟ ਟਰੈਕਟਰ ਹੁੰਦੇ ਨੇ ਨਾ ਬਈ, ਪੁਰਾਣੇ ਟਰੈਕਟਰ ਹੁੰਦੇ ਨੇ ਜਿਹੜੇ ਨਾ ਬਈ।
ਹਾਂ ਜੀ ਹਾਂ ਹਾਂ, ਪਰ ਐ ਵੀ ਇਹ ਟਰੈਕਟਰ ਤੇ ਪੈਸੇ ਵੀ ਸ਼ੌਕੀਨ ਗਾਹਕ ਹੀ ਲਾਉਂਦਾ, ਹਰੇਕ ਰੇਟ ਦੇਖ ਕੇ ਅਗਲਾ ਪੈਸੇ ਵੀ ਨਹੀਂ ਲਾਉਂਦਾ।
ਠੀਕ, ਇਹ ਵੀ ਗੱਲ ਹੈਗੀ ਆ ਬਈ ਹਨਾ। ਬਾਕੀ ਬਈ ਕਹਿ ਲਈਏ ਸ਼ੌਕੀਨ ਚੀਜ਼ ਜਦੋਂ ਘੱਟ ਮਿਲਦੀ ਆ ਤਾਂ ਪੈਸੇ ਵੀ ਫਿਰ ਤੁਹਾਨੂੰ ਪਤਾ ਹੈਗਾ ਉਹੋ ਜਿਹੇ ਲੱਗਣਗੇ।
ਇੱਕ ਸ਼ੁ- ਹਾਂ ਫਿਰ ਹਾਂ ਹਾਂ ਫੇਰ ਲਾਉਂਦਾ, ਸਹੀ ਗੱਲ ਆ।
ਠੀਕ ਆ ਬਈ।
ਜਮਾ ਜਾਣੀ ਕਿ ਕਿਤੋਂ ਵੀ ਕੋਈ ਉਹ ਨਹੀਂ, ਲਾ ਵਾਲੇ ਐਂਡ ਉਂਡ ਵੀ ਨਾਲ ਦੇ ਪਏ ਬਈ ਟਰੈਕਟਰ ਦੇ ਅੱਜ।
ਇੱਕ ਅੱਛਾ ਜੀ।
ਹਾਂ ਦੇਖ ਲੈ,
ਲੈ ਵੀ ਦੇਖ ਸਕਦੇ ਹੋ ਕਿ ਟਰੈਕਟਰ ਦਾ ਰੰਗ ਬਹੁਤ ਸਾਫ਼ ਪਿਆ ਨਾ ਬਈ।
ਬਹੁਤ ਜ਼ਿਆਦੇ ਬਈ, ਬਹੁਤ ਜ਼ਿਆਦੇ ਸਾਫ ਰੰਗ ਆ।
ਠੀਕ ਆ, ਮਤਲਬ ਕਹਿ ਲਈ ਐਂ ਲੱਗਦਾ ਨਾ ਵੀ ਜਿਵੇਂ ਕਰਿਆ ਹੁੰਦਾ ਨਾ ਬਈ, ਪਰ ਕਰਿਆ ਨਹੀਂ ਹੈਗਾ।
ਨਾ ਨਾ ਸਾਰਾ ਓਰੀਜਨਲ A to Z ਬਈ, ਇਸ ਚੀਜ਼ ਦੀ ਗਾਰੰਟੀ ਹੋਊ, ਰੰਗ ਤੇ ਕਿਤੇ ਕਲਮ ਵੀ ਲੱਗੀ ਹੋਵੇ
ਲੈ ਸਾਰਾ ਓਰੀਜਨਲ ਰੰਗ ਪਿਆ ਹੈਗਾ ਬਈ। ਠੀਕ ਆ। ਇੱਕ ਹੋਰ ਆ ਬਈ, ਇਹ ਰੰਗ ਦਾ ਫਰਕ ਹੈਗਾ ਨਾ, ਜਿੰਨਾ ਇਹ ਪੁਰਾਣਾ ਹੋਈ ਜਾਂਦਾ ਉਨੇ ਨਵੇਂ ਵਾਂਗੂ ਨਿਕਲੀ ਜਾਂਦਾ ਰਹਿਣਾ।
ਓਨਾ ਹੀ ਨਵੇਂ ਵਾਂਗੂ। ਹਾਂ ਜੀ ਹਾਂ।
ਠੀਕ ਆ ਜੀ। ਇਹਦਾ ਰੇਟ ਬਈ?
ਇਹਦਾ ਰੇਟ ਇੱਕ ਲੱਖ ਸੱਤਰ ਹਜ਼ਾਰ ਰੁਪਏ ਬਈ,
ਠੀਕ ਆ ਜੀ। ਲੈ ਮਿੱਤਰੋ, ਇੱਕ ਲੱਖ ਸੱਤਰ ਹਜ਼ਾਰ ਰੁਪਏ, ਅਠਾਨਵੇਂ ਮਾਡਲ ਆ।
ਅਠਾਨਵੇਂ ਮਾਡਲ ਆ ਜੀ।
ਠੀਕ ਆ ਬਈ। ਟਾਇਰ ਚੰਗੇ ਪਏ ਨੇ ਨਾ ਬਈ ਇਹਦੇ ਵੀ ਫਰੰਟ ਵਾਂਗੂ, ਤੇ ਬਾਕੀ ਦੇਖ ਸਕਦੇ ਹੋ।
ਹਾਂ ਜੀ ਹਾਂ, ਪੂਰੇ ਟਾਇਰ ਆ ਮਗਰਲੇ ਇਹਦੇ ਟਾਇਰ ਮੰਨ ਕੇ ਲਓ ਅੱਧਿਆਂ ਕਦੇ ਨਾ ਹੈਗੇ ਪੰਤਾਲੀ ਪੈਸੇ ਅੱਧੇ, ਮੂਹਰਲੇ ਤਾਂ ਨਵੇਂ ਵਰਗੀ ਹੈ ਜਮਾ।
ਠੀਕ ਆ ਜੀ। ਤੇ ਮਿੱਤਰੋ ਬਾਕੀ ਦੇਖ ਸਕਦੇ ਹੋਗੇ।
ਹਾਂ ਜੀ ਹਾਂ,
ਤੇ ਅਗਲਾ ਆ ਗਿਆ ਬਈ ਸਵਰਾਜ ਅੱਠ ਸੌ ਪਚਵੰਜਾ। ਤੇ ਮਿੱਤਰੋ ਲੋਕਲ ਬਰਨਾਲੇ ਦਾ ਨੰਬਰ ਹੈਗਾ। ਤੇ ਕਿੰਨੇ ਮਾਡਲ ਆ ਬਈ ਜੀ ਇਹ?
ਇਹ ਵੀ ਅਠਾਨਵੇਂ ਬਾਈ, ਇਹਦੀ ਵੀ ਕੰਡੀਸ਼ਨ ਜਾਣੀ ਕਿ ਬਹੁਤ ਜ਼ਿਆਦਾ ਵਧੀਆ ਪਈ ਹੈਗੀ।
ਇਹ ਵੀ ਅਠਾਨਵੇਂ ਮਾਡਲ। ਠੀਕ ਆ ਜੀ।
ਅਠਾਨਵੇਂ, ਬਾਹਰ ਪੰਪ ਵਾਲਾ ਰੀਜਨਲ, ਸਾਰਾ ਰੀਜਨਲ ਟਰੈਕਟਰ ਇਹ, ਕਿਤੋਂ ਪੇਂਟ ਇਹ ਨਹੀਂ ਹੋਇਆ ਵਾ।
ਠੀਕ ਆ ਜੀ। ਟਾਇਰ ਬਈ ਇਹਦੇ?
ਟਾਇਰ ਬਾਈ ਪਿਛਲੇ ਤੇ ਨਵੇਂ ਵਰਗੀ ਆ, ਤੇ ਮੂਹਰਲੇ ਟਾਇਰ ਇਹਦੇ ਹੈਗੇ ਸੱਠ ਪੈਂਹਠ ਪੈਸੇ।
ਓਕੇ ਜੀ। ਠੀਕ ਹੈ ਜੀ। ਓਕੇ ਜੀ। ਤੇ ਲੈ ਮਿੱਤਰੋ ਦੇਖ ਸਕਦੇ ਹੋ ਕਿ ਬਾਕੀ ਚੰਗਾ ਟਰੈਕਟਰ ਹੈਗਾ, ਕੰਡੀਸ਼ਨ।
ਬਾਕੀ ਬਈ ਇਹ ਟਰੈਕਟਰ ਤੇ ਪੈਸੇ ਬਹੁਤ ਲੱਗੇ ਵੇ ਆ, ਇਹ ਆਪਣੇ ਹੱਥੀਂ ਆਪਣੇ ਪਿੰਡ ਹੀ ਸੀ ਮੁੰਡਾ, ਉਹਨੇ ਬਹੁਤ ਜ਼ਿਆਦਾ ਕੰਮ ਕਰਾਇਆ ਵਾ।
ਠੀਕ ਆ ਜੀ। ਮਤਲਬ ਜਿੰਨੇ ਕੁ ਦਾ ਟਰੈਕਟਰ ਹੈਗਾ ਅੱਧੇ ਦੇ ਉੱਤੇ ਹੋਰ ਪੈਸੇ ਲਾਏ ਹੋਏ ਨੇ ਨਾ ਬਈ।
ਹਾਂ ਹਾਂ, ਇਹਦੇ ਗਾਰੰਟੀ ਹੋਊਗੀ, ਜਿਵੇਂ ਮਰਜ਼ੀ ਕੋਈ ਲੈ ਜੇ ਚੈੱਕ ਕਰਕੇ, ਕੋਈ ਦਿੱਕਤ ਹੀ ਨਹੀਂ।
ਓਕੇ ਜੀ। ਤੇ ਮਿੱਤਰੋ ਦੇਖ ਸਕਦੇ ਹੋ।
ਰਾਈ ਨਾਲ ਬਾਹਰ ਪੰਪ ਵਾਲਾ ਛੇ ਝਰੀ ਇਹ ਹੋਇਆ ਹੋਇਆ ਹੈਗਾ, ਬਾਕੀ ਕੰਮ ਧੰਦਾ ਦਾ ਸਾਰਾ ਫੁੱਲ ਹੋਇਆ ਵਾ ਬਾਈ।
ਠੀਕ ਆ ਜੀ। ਠੀਕ ਹੈ ਜੀ। ਮਤਲਬ ਘਰੇ ਜਾ ਕੇ ਬਈ ਇੱਕ ਵਾਰੀ ਉਰੇ ਪੈਸੇ ਲਾ ਕੇ ਬਾਗੇ ਨਾ, ਘਰੇ ਜਾ ਕੇ ਤਾਂ ਤੇਲ ਪਾ ਕੇ ਚਲਾਉਣਾ ਹੀ ਆ ਨਾ ਬਈ।
ਹਾਂ ਬਸ ਚਲਾਉਣ ਵਾਲਾ ਆਪਣੇ ਬੱਬੂ ਬਾਈ ਹਰੇਕ ਟਰੈਕਟਰ ਹੀ ਆਏ ਆ, ਕੋ ਕੋਈ ਐ ਨਹੀਂ ਪੰਜ ਰੁਪਏ ਭਾਅ ਜੂ, ਸਾਰੇ ਤਕਰੀਬਨ ਚਲਾਉਣ ਵਾਲੇ ਹੀ ਆ ਜਾ ਕੇ।
ਠੀਕ ਹੈ ਜੀ। ਇਹਦਾ ਰੇਟ? ਠੀਕ ਆ। ਠੀਕ ਆ। ਮਤਲਬ ਇੱਕ ਗੱਲ ਹੋਰ ਆ ਜਗਜੀਤ ਬਾਈ, ਮੈਂ ਦੇਖਿਆ ਹੈਗਾ, ਚਾਹੇ ਮੈਂ ਆ ਚਾਹੇ ਆਪਣਾ ਕੋਈ ਹੋਰ ਕਿਸਾਨ ਭਰਾ ਹੈ ਨਾ, ਉਰੇ ਤਾਂ ਪੈਸੇ ਵੱਧ ਲਾ ਲੂ ਪਰ ਘਰੇ ਜਾ ਕੇ ਇੱਕ ਰੁਪਈਆ ਨਹੀਂ ਲਾਉਂਦਾ ਨਾ ਬਈ।
ਹਾਂ। ਕਰ ਲੱਗਦੇ ਨਹੀਂ, ਸਹੀ ਗੱਲ ਆ ਬਾਈ, ਨਹੀਂ ਲੱਗਦੇ। ਅਸੀਂ ਕਮੀਆਂ ਆਪ ਹੀ ਕੱਢ ਕੇ ਰੱਖਦੇ ਆ ਬਾਈ ਜਿੰਨੀਆਂ ਜਿਹੜੇ ਮਾੜੇ।
ਠੀਕ ਆ ਜੀ।
ਚਲੋ ਠੀਕ ਹੈ, ਤਾਂ ਕੋਈ ਰਹਿ ਵੀ ਜਾਂਦੀ ਉਹ ਆਪਾਂ ਐਵੇਂ ਨਹੀਂ ਕਹਿੰਦੇ, ਪਰ ਆ ਦਿਨ ਕੋਸ਼ਿਸ਼ ਪੂਰੀ ਕਰਦੇ ਆ ਨਾ, ਹਾਂ ਵੀ ਨਿ- ਕਮੀ ਸਾਰੀ ਨਿਕਲੀ ਵੀ ਹੋਊ।
ਹਾਂ, ਕੰਪਨੀ ਚ ਵੀ ਬਈ ਰਹਿ ਜਾਂਦੇ ਨੇ ਕੁਝ ਕਹਣਾ। ਠੀਕ ਆ। ਇਹਦਾ ਰੇਟ ਬਈ?
ਇਹਦਾ ਰੇਟ ਦੋ ਲੱਖ ਪੈਂਤੀ ਹਜ਼ਾਰ ਆ ਜੀ,
ਠੀਕ ਆ ਜੀ। ਲੈ ਮਿੱਤਰੋ ਦੋ ਲੱਖ ਪੈਂਤੀ ਹਜ਼ਾਰ ਅੱਠ ਸੌ ਪਚਵੰਜਾ, ਅਠਾਨਵੇਂ ਮਾਡਲ ਹੈ ਨਾ ਬਈ।
ਅਠਾਨਵੇਂ ਮਾਡਲ ਆ ਜੀ।
ਠੀਕ ਆ। ਲੱਗੇ ਆ ਗਿਆ ਮਿੱਤਰੋ ਸੋਨਾਲੀਕਾ ਡੀ I ਸੱਤ ਸੌ ਪੰਜਾਹ ਦਾ ਇੰਟਰਨੈਸ਼ਨਲ ਟਰੈਕਟਰ ਆ ਗਿਆ, ਦੇਖ ਸਕਦੇ ਬਾਈ। ਮਤਲਬ ਦੁਨੀਆ ਦੀ ਵੀ ਰੇਸ ਸਾਈਡ ਵਾਲੀ ਆ ਨਾ ਬਈ ਇਹਨਾਂ ਦੀ।
ਹਾਂ ਹਾਂ ਬਈ, ਇਹ ਦੋਨੇ ਹੀ ਪਲੇਟਫਾਰਮ ਵਾਲੇ ਆ ਗਏ, ਇਹ ਪੰਜ ਤੇ ਛੇ ਚ ਆਏ ਸੀਗੇ ਕੰਪਨੀ ਨਵੇਂ, ਮਿਲਦੇ ਨਹੀਂ ਹੁਣ ਤਾਂ ਲੋਕ ਬਈ ਕਰਵਾਉਂਦੇ ਆ ਇਹਨਾਂ ਨੂੰ, ਪਹਿਲਾਂ ਇਹ ਆਏ ਸੀਗੇ ਕੰਪਨੀ ਨਵੇਂ।
ਠੀਕ ਆ। ਇੱਕ ਗੱਲ ਹੋਰ ਆ ਨਾ ਬਈ, ਇਹ ਮਿਲਦੇ ਵੀ ਘੱਟ ਆ ਨਾ। ਠੀਕ ਆ। ਠੀਕ ਆ।
ਤੇ ਬਾਕੀ ਬਈ ਟੋਚਨ ਟੂਚਨ ਨੂੰ ਤਾਂ ਕਹਿੰਦੇ ਕਿੰਗ ਮੰਨਿਆ ਜਾਂਦਾ ਇਹ ਟਰੈਕਟਰ ਵੀ।
ਬਹੁਤ ਜ਼ਿਆਦਾ ਚੰਗਾ ਬਾਈ, ਡੀਜ਼ਲ ਖਰਚਾ ਵੀ ਘੱਟ ਆ ਇਹਦਾ।
ਠੀਕ ਆ ਜੀ।
ਚੰਗਾ ਟਰੈਕਟਰ ਆ, ਛੋਟੇ ਜ਼ਿਮੀਦਾਰ ਨੂੰ ਵਧੀਆ, ਥੋੜੇ ਪੈਸਿਆਂ 'ਚ ਵਧੀਆ ਟਰੈਕਟਰ ਆ ਜਾਂਦਾ।
ਠੀਕ ਆ, ਬਾਕੀ ਥੋੜੇ ਪੈਸਿਆਂ 'ਚ ਵੀ ਵਧੀਆ ਬਈ, ਕੰਮ ਦੇਣ ਨੂੰ ਵੀ ਵੱਡਾ ਵੱਡੇ 'ਚ ਆ ਜਾਂਦਾਗਾ।
ਹਾਂ, ਵੱਡਿਆਂ 'ਚ ਵੱਡਾ, ਛੋਟਿਆਂ 'ਚ ਛੋਟਾ।
ਠੀਕ ਆ ਜੀ। ਨਵੀਂ ਛਾਤਰੀ ਆ ਗਈ ਹੈ ਨਾ ਬਈ?
ਹਾਂ ਜੀ ਹਾਂ, ਛਤਰੀ ਤੇ ਕੱਪੜਾ ਕੁੱਪੜਾ ਨਵਾਂ ਲਵਾਇਆ।
ਠੀਕ ਆ ਜੀ। ਤੇ ਟਾਇਰ ਬਈ ਇਹਦੇ?
ਟਾਇਰ ਬਾਈ ਇਹਦੇ ਅਗਲੇ ਦਾ ਹੈਗੇ ਅੱਸੀ ਪੈਸੇ, ਮਗਰਲੇ ਪੈਂਤੀ ਚਾਲੀ ਪੈਸੇ ਆ।
ਠੀਕ ਆ ਜੀ। ਲੈ ਮਿੱਤਰੋ ਦੇਖ ਸਕਦੇ ਹੋ ਕਿ ਬਾਕੀ ਕੰਡੀਸ਼ਨ, ਮਗਰਾਟ ਮਰੂਟ ਵੀ ਬਈ ਕੋਈ ਜੱਗਾ ਵਾਲਾ ਕੋਲਿਆ ਨਹੀਂ ਹੈਗਾ, ਪੂਰਾ ਚੰਗਾ ਟਰੈਕਟਰ ਹੈਗਾ।
ਹਾਂ ਜੀ ਹਾਂ। ਨਹੀਂ, ਬਹੁਤ ਸਾਫ਼ ਹੈ ਕੰਡੀਸ਼ਨ।
ਹੈ ਵੀ ਹੁੱਕਾ ਨਾ ਬਈ?
ਹਾਂ ਜੀ ਹਾਂ।
ਠੀਕ ਆ ਜੀ। ਬਾਕੀ ਸਾਰਾ ਸਮਾਨ ਵੀ ਮਿਲ ਜੂਗਾ, ਨਾਲ ਹੀ ਮਿਲੂਗਾ ਨਾ ਬਈ?
ਸਮਾਨ ਬਈ ਡੰਡਾ ਫੱਟੀ ਉਹ ਸਾਰਿਆਂ ਨਾਲ।
ਠੀਕ ਆ, ਡੰਡਾ ਫੱਟੀ ਛਾਤਰੀ ਹੈ ਨਾ ਬਈ?
ਹਾਂ, ਫੰ- ਛਤਰੀ ਸਾਰਾ ਸਮਾਨ ਉਹ ਟੋਟਲ ਮਿਲੂਗਾ ਹੀ ਮਿਲੂਗਾ, ਹਰੇਕ ਟਰੈਕਟਰ ਨਾਲ ਮਿਲੂਗਾ।
ਠੀਕ, ਓਕੇ ਜੀ। ਤੇ ਇਹਦਾ ਰੇਟ ਬਈ?
ਇਹਦਾ ਰੇਟ ਹੈਗਾ ਜੀ ਦੋ ਲੱਖ ਪੈਂਤੀ ਹਜ਼ਾਰ ਰੁਪਈਆ।
ਠੀਕ ਆ ਜੀ, ਦੋ ਲੱਖ ਪੈਂਤੀ ਹਜ਼ਾਰ ਰੁਪਇਆ।
ਪੈਂਤੀ ਹਜ਼ਾਰ, ਹਾਂ ਜੀ ਹਾਂ।
ਬਾਕੀ ਚੈੱਕ ਵੀ ਕਰ ਸਕਦੇ ਹੋ ਟਰੈਕਟਰ ਬਈ ਜੀ, ਕੰਡੀਸ਼ਨ ਦਾ ਚੰਗਾ ਪਿਆ ਹੈਗਾ, ਉਹ ਕੋਈ ਉਹ ਨਾ ਹੋਵੇ ਹਨਾ ਪ੍ਰੋਬਲਮ ਨਾ।
ਨਾ ਨਾ ਨਾ, ਤੈਨੂੰ ਦੱਸਿਆ ਬਈ ਜਿਹੜੀ ਕਮੀ ਹੈਗੀ ਆ ਕੱਢਦੇ ਆ ਅਸੀਂ ਆਪ ਦੀ।
ਠੀਕ ਹੈ ਜੀ, ਦੱਸ ਕੇ ਦੇਵਾਂਗੇ ਸਿੱਧਾ ਗੱਲ ਨਾ ਬਈ।
ਹਾਂ, ਸਾਨੂੰ ਇਹਦੇ ਲੱਗ- ਦੱਸ ਕੇ, ਹਾਂ ਹਾਂ ਬਈ।
ਠੀਕ ਹੈ ਜੀ। ਬਾਕੀ ਆਉਣਾ ਕਿੱਥੇ ਬਈ ਜਗਜੀਤ ਟਰੈਕਟਰ ਖਰੀਦਣ ਲਈ?
ਪਿੰਡ ਮੱਜੂ ਕੇ ਬਈ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ।
ਇਧਰੋਂ ਆਪਣੇ ਭਦੌੜੇ ਨਾਲ ਸਾਹਮਣੇ ਬੋਰਡ ਲੱਗਿਆ ਹੋਇਆ, ਦਿਖਾ ਦੇ।
ਠੀਕ ਹੈ ਜੀ। ਲੈ ਮਤਲਬ ਕਹਿ ਲਈਏ ਬਈ ਜਦੋਂ ਤੁਸੀਂ ਮੱਜੂਗੇ ਬਰਨਾਲੇ ਵੱਲੋਂ ਮੱਜੂਗੇ ਮੁੜ ਕੇ ਨਾ ਆਹ ਬੋਰਡ ਦੇਖ ਲਿਓ, ਇੱਥੇ ਆ ਕੇ ਮਿਲੂਗਾ ਨਾ ਬਈ ਇਹ ਬੋਰਡ।
ਹਾਂ ਜੀ, ਹਾਂ ਹਾਂ ਜੀ ਹਾਂ, ਆਹ ਬੋਰਡ ਦਿਖਾ ਦਿਓ।
ਠੀਕ ਹੈ ਜੀ।
ਇਧਰੋਂ ਰਾਮਗੜ੍ਹ ਨੂੰ ਵੀ ਸਿੱਧਾ ਆਉਂਦਾ ਹੈਗਾ ਸਾਹਮਣੇ।
ਠੀਕ ਹੈ ਜੀ। ਓਕੇ ਜੀ।
ਹਾਂ ਜੀ ਹਾਂ।
ਠੀਕ ਆ ਬਾਈ ਜੀ। ਬਾਕੀ ਤੁਹਾਨੂੰ ਨਿਗਾਹ ਮਰਵਾ ਦੇਣੇ ਬਈ ਇੱਕ ਵਾਰੀ। ਤੇ ਮੋਬਾਈਲ ਨੰਬਰ ਬਾਈ ਜਗਜੀਤ?
ਅਠਾਨਵੇਂ ਜ਼ੀਰੋ ਅਠੱਤਰ ਟ੍ਰਿਪਲ ਜ਼ੀਰੋ ਪਚਵੰਜਾ ਜੀ।
ਠੀਕ ਆ ਬਾਈ ਜੀ। ਹੋਰ ਵੀ ਟਰੈਕਟਰ ਹੈਗੇ ਨੇ ਬਾਈ ਜੀ ਆਪਣੇ ਇਹਨਾਂ ਤੋਂ?
ਹਾਂ, ਟਰੈਕਟਰ ਹੈਗੇ ਆ ਬਈ, ਵੱਡੇ ਵੀ ਹੈਗੇ ਟਰੈਕਟਰ ਦੋ ਤਿੰਨ, ਜਿਵੇਂ ਉੱਚੇ ਮਾਡਲ ਹੈਗੇ ਆ, ਸੋਨਾਲੀਕਾ ਸੱਠ ਹੈਗਾ, ਹਾਲੈਂਡ ਮਿਲ ਜੂ, ਅੱਠ ਸੌ ਪਚਵੰਜਾ ਮਿਲ ਜੂ।
ਠੀਕ ਹੈ ਜੀ। ਠੀਕ, ਓਕੇ ਜੀ।
ਉਹ ਫਿਰ ਵੀਡੀਓ ਬਈ ਬਾਹਲੀ ਲੰਬੀ ਹੋ ਜਾਂਦੀ ਹੈ, ਕੁਛ ਉਹ ਟਰੈਕਟਰ ਤਲਵੰਡੀ ਖੜੇ ਹੈਗੇ ਜੀ ਇੱਕ ਦੋ।
ਠੀਕ ਹੈ ਜੀ।
ਹਾਂ ਜੀ ਹਾਂ, ਰਲਵੇਂ ਮਿਲਵੇਂ ਜਿਹੇ ਖੜੇ ਆ ਸਾਰੇ ਤਾਂ।
ਠੀਕ ਆ ਬਾਈ ਜੀ। ਓਕੇ ਜੀ। ਬਾਕੀ ਜੇ ਕਿਸੇ ਵੀਰ ਨੇ ਟਰੈਕਟਰ ਵਿੱਚ ਕਟਵਾਉਣਾ ਹੋਵੇ ਕੱਟ ਵੀ ਲਵਾਂਗੇ ਬਾਈ?
ਹਾਂ ਜੀ ਹਾਂ, ਉਹ ਪੂਰੀ ਲੋਨ ਦੀ ਫੈਸਿਲਿਟੀ ਹੈਗੀ ਆ ਜੀ, ਬਾਰਾਂ ਮਾਡਲ ਤੋਂ ਉੱਤੇ।
ਪੁਰਾਣਾ ਟਰੈਕਟਰ ਕੱਟਣ।
ਹਾਂ, ਪੁਰਾਣਾ ਟਰੈਕਟਰ ਵੀ ਕੱਟ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਓਕੇ ਬਾਈ ਜੀ। ਠੀਕ ਹੈ ਬਾਈ ਜਗਜੀਤ, ਧੰਨਵਾਦ ਬਾਈ, ਗੱਲ ਕਰਕੇ ਬਹੁਤ ਵਧੀਆ ਲੱਗਿਆ ਬਾਈ ਜੀ ਤੁਹਾਡੇ ਨਾਲ।
ਹਾਂ ਜੀ ਹਾਂ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।
ਲੈ ਮਿੱਤਰੋ, ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਅਗਲੀ ਵੀਡੀਓ ਤੱਕ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।